ਜੋੜੀ ਹਰਕਤ ਹੋਈ ਆ ਜਿਹੜਾ ਉਹਨਾਂ ਨੇ ਇਹ ਸਨੈਰੀਆਂ ਦੇ ਉੱਤੇ ਅਤਿਆਚਾਰ ਕੀਤਾ ਆ ਉਹਦੀ ਅਸੀਂ ਸਾਫਕਾ ਸਾਨੂੰ ਸੰਸਦ ਸੰਜੀ ਕਮੇਟੀ ਤੇ ਸਾਫਕਾ ਸਾਨੂੰ ਕੋਰ ਨਿੰਦਿਆ ਕਰਦੇ ਆ ਕਿ ਪਾਕਿਸਤਾਨ ਪਹਿਲਾਂ ਵੀ ਇਹੋ ਜੀਆਂ ਕੋਝੀਆਂ ਹਰਕਤਾਂ ਤੋਂ ਬਾਜ਼ ਨਹੀਂ ਹੁੰਦਾ ਤੇ ਹੁਣ ਵੀ ਨਹੀਂ ਬਾਜ਼ ਆ ਰਿਹਾ ਮੈਂ ਇੱਕ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਜਾਦ ਕਰਵਾ ਦੇਣਾ ਚਾਹੁੰਦਾ ਕਿ ਪ੍ਰਧਾਨ ਮੰਤਰੀ ਸਾਹਿਬ ਜਦੋਂ ਤੁਸੀਂ ਗੁਜਰਾਤ ਦੇ ਮੁੱਖ ਮੰਤਰੀ ਸੀ ਉਦੋਂ ਤੁਸੀਂ ਆਪਣੇ ਜੋ ਪ੍ਰਧਾਨ ਮੰਤਰੀ ਡਾਕਟਰ ਮਨਮੋਨ ਸਿੰਘ ਸੀ ਉਹਨਾਂ ਨੂੰ ਕੁਝ ਸਵਾਲ ਕੀਤੇ ਅਸੀਂ ਇਹ ਪਾਕਿਸਤਾਨ ਦੇ ਬਾਰੇ ਤੇ ਤੁਸੀਂ ਉਹ ਆਪਣਾ 56 ਇੰਚ ਸਪੰਜਾ ਦੇਸੀ ਅੱਜ ਅਸੀਂ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ ਕਿ ਅੱਜ ਉਹ 52 ਚ ਸੀਨਾ ਕਿੱਥੇ ਆ ਅੱਜ ਕਿਉਂ ਨਹੀਂ ਉਹਨਾਂ ਨੂੰ ਇੱਟ ਦਾ ਜਵਾਬ ਪੱਥਰ ਨਾਲ ਮਿਲਿਆ ਜੇ ਉਹਨਾਂ ਨੇ ਸਾਡੇ 28 ਨਾਗਰਿਕਾਂ ਨੂੰ ਪੁੱਛ-ਪੁੱਛ ਕੇ ਇੱਕ ਜਾਤ ਦੇ ਨਾਮ ਤੋਂ ਪੁੱਛ ਕੇ ਕਿ ਤੂੰ ਹਿੰਦੂ ਆ ਕਿ ਤੂੰ ਸਿੱਖ ਆ ਕਿ ਮੁਸਲਮਾਨ ਆ ਤੇ ਗੋਲੀਆਂ ਮਾਰੀਆਂ ਨੇ ਅੱਜ ਤੁਹਾਡਾ 55 ਇੰਚ ਜਲਾ ਸੀਨਾ ਆ ਉਹ ਕਿੱਥੇ ਦੱਬ ਗਿਆ ਅੱਜ ਕਿਉਂ ਨਹੀਂ ਉਹਨਾਂ ਨੂੰ ਇੱਟ ਦਾ ਜਵਾਬ ਪੱਥਰ ਨਾਲ ਦਿੱਤਾ ਜਾ ਰਿਹਾ ਸਾਰਾ ਤੂੰ ਕਿਉਂ ਨਹੀਂ ਜਵਾਨਾਂ ਨੂੰ ਹੁਕਮ ਦਿੱਤਾ ਜਾਂਦਾ ਕਿ ਇਹ ਚੀਤਾ ਬਦਲਾ ਲਓ ਜੇ ਤੁਹਾਡੇ ਚ ਨਹੀਂ ਹਿੰਮਤ ਤਾਂ ਤੁਸੀਂ ਸਾਬਕਾ ਸੈਨਿਕਾਂ ਨੂੰ ਇੱਕ ਲਲਕਾਰ ਕੇ ਵੇਖ ਲਓ ਸਾਬਕਾ ਸੈਨਿਕ ਤੁਹਾਨੂੰ ਦੱਸ ਦੇਣਗੇ ਕਿ ਇਹ ਜਿਹੜੇ 28 ਸਾਡੇ ਸਮਰਥੀ ਸਾਡੇ ਸਲਾਣੀ ਸਾਡੇ ਨਾਗਰਿਕ ਇਹਨਾਂ ਨੇ ਸ਼ਹੀਦ ਕਰ ਦਿੱਤੇ ਇੱਕ ਸਾਹ ਦੇ ਉਹਨਾਂ ਨੂੰ ਬਦਲਾ ਕਿੱਦਾਂ ਲਿਆ ਜਾਂਦਾ ਹੈ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੂੰ ਕੀ ਕਹਿਣਾ ਚਾਹੁੰਦੇ ਜੋ ਬੁਸਦਿਲ ਉੱਤੇ ਜਿਹੜੇ ਆ ਜਿਹੜੇ ਅੱਤਕਵਾਦ ਨੂੰ ਜਿਹੜਾ ਜਨਮ ਦੇ ਰਿਹਾ ਤੇ ਬੁਸਦਲਾਣਾ ਜਿਹੜੀ ਹਰਕਤ ਕਰਦੀ ਆਏ ਉਹ ਵੇਖੋ ਜੀ ਤੁਸੀਂ ਪਾਕਿਸਤਾਨ ਦੇ ਰਵਈਏ ਤੇ ਨਾ ਜਾਓ ਵੇਖੋ ਸਾਨੂੰ ਹੀ ਤਕਰੀਬਨ 50 ਸਾਲ ਏਜ ਹੋ ਗਈ ਆ 30 ਸਾਲ ਸਾਡਾ ਵੀ ਤਜਰਬਾ ਹੋ ਗਿਆ ਫੌਜ ਦੀ ਨੌਕਰੀ ਕਰਕੇ ਤੇ ਦੁਨੀਆ ਦਾ ਕੀ ਉਹ ਕਹਿੰਦੇ ਗੁਰੂ ਦਸਵੇਂ ਪਾਛੇ ਬੋਲ ਗਏ ਸੀ ਕਿ ਕੌਮ ਦੇ ਬਾਰੇ ਨਹੀਂ ਬੋਲਣਾ ਚਾਹੀਦਾ ਪਰ ਬੋਲਣ ਨੂੰ ਝੇਕਣਾ ਨਹੀਂ ਚਾਹੀਦਾ कि जे ਬਾ बाजू ਨੂੰ ਤੇ ਤੇਲ ਲਾ ਕੇ ਤਲਾਂ ਦੀ ਬੋਰੀ ਚ ਵਾਰ ਦਿੱਤਾ ਜਾਏ ਨਾ ਤੇ ਜਿੰਨੇ ਤਿਲ ਲਾ ਕੇ ਨੇ ਹੁਣ ਕਿ ਨਾ ਉਤੋਂ ਜ਼ਿਆਦਾ ਉਹ ਮਝੂਠ ਬੋਲਦੀ ਆ ਉਸ ਮਾਰ ਨਹੀਂ ਕੀਤਾ ਜਾ ਸਕਦਾ ਤੁਸੀਂ ਪਿਛਲੇ ਸਮੇਂ ਤੋਂ ਇਤਿਹਾਸ ਬੋਲੋ ਉਸ ਤੇ ਰੋਸਾ ਨਹੀਂ ਕੀਤਾ ਜਾ ਸਕਦਾ ਉਹ ਕਹਿਨੇ ਸਾਹਮਣੇ ਉਹ ਲੜਾਈ ਲੜ ਨਹੀਂ ਸਕਦੇ ਸਾਹਮਣੇ ਉਹਨਾਂ ਨੇ 65 ਦੀ ਲੜਾਈ ਚ 71 ਦੀ ਲੜਾਈ ਚ ਮਾਰ ਖਾਧੀ ਇਹ ਬੰਗਲਾਦੇਸ਼ ਦੇ ਵੰਡ ਦੇ ਵੇਲੇ ਮਾਰ ਖਾਦੀ ਉਹਨਾਂ 'ਚ ਇੰਨੀ ਹਿੰਮਤ ਨਹੀਂ ਆ ਕਿ ਇੱਕ ਹਿੰਦੁਸਤਾਨ ਨਾਲ ਸਾਹਮਣੇ ਆ ਤੂੰ ਕਾਰਗਰ ਜੋਤ ਬੇ ਕੋ ਨਾ ਕੜੀ ਵੱਡੀ ਮਾਰ ਖਾਦੀ ਗੁੱਸਪੈੜ ਕੀਤੀ ਕਿਉਂ ਪਿਛਲੇ ਪੈਰ ਪੱਜੇ ਜੇ ਉਹਨਾਂ ਦੇ ਪੈਰ ਸੀ ਤੇ ਸਾਡੇ ਨਾਲ ਲੜਦੇ ਜੇ ਮੈਂ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੂੰ ਆਪ ਜੀ ਦੇ ਚੈਨਲ ਦੇ ਸ੍ਰੂਪ ਦੱਸਣਾ ਚਾਹੁੰਦਾ ਕਿ ਜੇ ਤੁਹਾਡੇ 'ਚ ਲੜਾਈ ਲੜਨ ਦਾ ਮਾਦਾ ਰੱਖਦੇ ਜੋ ਤੇ ਸਾਹਮਣੇ ਆ ਟੱਕਰੋ ਤੇ ਫਿਰ ਤੁਹਾਨੂੰ ਪਤਾ ਲੱਗੇ ਇੱਕ ਬਿਨਾਂ ਹਥਿਆਰ ਤੋਂ ਬੰਦਾ ਚੱਲ ਨਹੀਂ ਹੱਥੇ ਤੇ ਵਾਰ ਕਰਕੇ ਕੀ ਲੱਭਦੇ ਜੋ ਤੁਸੀਂ ਜੇ ਤੁਹਾਡੇ ਚ ਇਨਸਾਨੀਅਤ ਜਾਗਦੀ ਆ ਨਾ ਤੇ ਉਦਾਂ ਇੰਡੀਆ ਨੂੰ ਵੰਗਾਰ ਕੇ ਵੇਖੋ ਉਦਾਂ ਤੁਹਾਨੂੰ ਪਤਾ ਲੱਗ ਜੀ ਕਿ ਇੰਡੀਆ ਨਾਸਤਾ ਕਿੱਥੇ ਕਰਦਾ ਤੁਸੀਂ ਇੱਕ ਫੌਜੀ ਹੋ ਲੱਗਦਾ ਨਹੀਂ ਕਿ ਕਿਤਨਾ ਕਿਤੇ ਦੇਸ਼ ਦੀ ਇੰਟੈਲੀਜੈਂਸ ਵੀ ਫੇਲ ਹੋਈ ਆ ਦੇਸ਼ ਦੀ ਜਿਹੜੀ ਸ਼ਕਤੀ ਆ ਉਹ ਵੀ ਕਿਤਨਾ ਕਿਤੇ ਇਹਦੇ ਵਿੱਚ ਫੇਲੀਅਰ ਸਾਬਤ ਹੋਇਆ ਜੇ ਕੌਮ ਦੇ ਅੰਦਰ ਗਦਾਰ ਨਾ ਹੋਣ ਤੇ ਕੌਮ ਕਦੀ ਖਤਮ ਨਾ ਹੋਵੇ ਜੇ ਦੇਸ਼ ਦੇ ਅੰਦਰ ਕਦੀ ਗਤਾਰ ਨਾ ਹੋਵੇ ਤੇ ਇਹ ਹਾਸੇ ਨਾਲ ਵੇਖਣ ਨੂੰ ਮਿਲਣ ਇਹ ਸਾਡੇ ਵਿੱਚ ਵੀ ਕਈ ਗਤਾਰ ਨੇ ਕਿ ਜਿਹੜੇ ਪੈਸੇ ਨਾਲ ਵਿਕ ਜਾਂਦੇ ਨੇ ਇਹ ਉਹਨਾਂ ਦੇ ਨਿਨਲਾਕੀਆਂ ਦਾ ਸਿੱਟਾ ਸਾਨੂੰ ਆਪ 22 ਤਰੀਕ ਨੂੰ ਖੂਤ ਨਾ ਗਿਆ ਅੱਜ ਕਿਸ ਮੰਗਾਂ ਨੂੰ ਲੈ ਕੇ ਤੁਸੀਂ ਜਿਹੜੀ ਆ ਆਪਣੇ ਹੱਥ ਦੇ ਵਿੱਚ ਚੱਟੀਆਂ ਜਿਹੜੀਆਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਗ੍ਰਹਿ ਮੰਤਰੀ ਨੂੰ ਰੱਖਿਆ ਮੰਤਰੀ ਨੂੰ ਦੇ ਰਹੇ ਹੋ ਕਿਉਂ ਨੋ ਬਤਾਰੀਏ ਜਿਹੜੇ ਫੌਜੀ ਸਰਹੱਦਾ ਦੇ ਜਾਨਾਂ ਵਾਰਦੇ ਆ ਪਰਿਵਾਰ ਪਿੱਛੇ ਛੱਡ ਜਾਂਦੀ ਹੈ ਤੇ ਅੱਜ ਉਹ ਆਪਣੇ ਹੱਕਾਂ ਲਈ ਮੰਗ ਰਹੀ ਹੈ ਮੈਂ ਆਪ ਜੀ ਦੇ ਚੈਨਲ ਥਰੂ ਸਾਬਕਾ ਸੈਨਿਕ ਓਆਰ ਔਰ ਜੀਸੀਓ ਸਾਹਿਬਾਨ ਨਾਲ ਜੋ 7 ਪੇ ਕਮਿਸ਼ਨ ਦੇ ਵਿੱਚ ਠੱਕਾ ਆਇਆ ਸੀ ਉਸ ਤੇ ਬਾਰੇ ਜਾਣੂ ਕਰਵਾਉਂਗਾ ਕਿ ਜਿਹੜਾ ਇੱਕ ਵਨ ਰੈਂਕ ਵੱਲ ਪੈਨਸ਼ਨ ਸੀ ਉਹ ਸਿਰਫ ਤੇ ਸਿਰਫ ਜਵਾਨ ਜੀਸੀਓ ਨੂੰ ਲਾਗੂ ਸੀ 2014 ਚ ਜਦੋਂ ਭਾਜਪੀ ਸਰਕਾਰ ਦੀਆਂ ਜੜਾ ਰਿਵਾੜੀ ਦੇ ਵਿੱਚ ਸਭ ਤੋਂ ਵੱਡਾ ਕੱਟ ਸਾਬਕਾ ਸੈਨਿਕਾਂ ਦਾ ਹੋਇਆ ਸੀ ਉਦੇ ਵਿੱਚ ਸਾਬਕਾ ਸੈਨਿਕਾਂ ਨੇ ਬੀਜੇਪੀ ਸਰਕਾਰ ਦੀ ਜੜ ਬੱਦੀ ਹੈ ਤੁਸੀਂ ਦੇਖਿਆ ਹੋਊਗਾ ਕਿ ਕਈ ਸਾਡੇ ਜਰਨਲ ਜਿਹੜੇ ਉਹ ਸਰਕਾਰ ਦੇ ਵਿੱਚ ਮੰਤਰੀ ਬਣੇ ਸੀ ਉਹ ਸਾਡੀ ਵਜ੍ਹਾ ਨਾਲ ਸਾਬਕਾ ਸੈਨਿਕਾਂ ਦੀ ਵਜ੍ਹਾ ਨਾਲ ਬਣੇ ਤਾਂ ਅੰਗਰੇਜ਼ ਸਰਕਾਰ ਜਦੋਂ ਜਾਂਦੀ ਆ ਉਦੋਂ ਮਤਾ ਪਾ ਕੇ ਜਾਂਦੀ ਆ ਕਿ ਵਨ ਰਿੰਕ ਵਨ ਦੇ ਇਸ ਦੇ ਵਿੱਚ ਲਾਗੂ ਹੋਣਾ ਚਾਹੀਦਾ ਪਰ ਵੱਧ ਕਿਸਮਤੀ ਹੈ ਕਿ ਉਹ ਲਾਗੂ ਨਹੀਂ ਕਰਵਾ ਸਕੀ ਉਹ ਮਤਾ ਪਾਸ ਕਰਕੇ ਬੀਜੇਪੀ ਸਰਕਾਰ ਨੂੰ ਮੌਕਾ ਇਸ ਤੇ ਸਿਆਸਤ ਖੇਡਣ ਦਾ ਮੌਕਾ ਮਿਲ ਗਿਆ ਬੀਜੇਪੀ ਨੇ ਸਿਆਤ ਖੇੜ ਕੇ ਸਾਬਕਾ ਸੈਨਿਕਾਂ ਦੀਆਂ 35 ਲੱਖ ਸਾਬਕਾ ਸੈਨਿਕਾਂ ਦੀਆਂ ਵੋਟਾਂ ਹਾਸਲ ਕੀਤੀਆਂ ਜਦੋਂ ਸਰਕਾਰ ਬਣ ਜਾਂਦੀ ਆ ਫਿਰ ਇਹਨਾਂ ਨੂੰ ਫਾਰਮੂਲਾ ਤਿਆਰ ਕਰਨ ਲਈ ਦਿਮਾਗ ਚਾਹੀਦਾ ਸੀ ਇਹਨਾਂ ਨੇ ਸਾਡੇ ਅਲਟੈਰ ਅਵਸਰਾਂ ਨੂੰ ਇਹ ਕਹਿਆ ਕਿ ਤੁਸੀਂ ਇਹਦਾ ਫਾਰਮੂਲਾ ਬਣਾਓ ਅਲਟੈਰ ਅਵਸਰਾਂ ਨੇ ਤੇ ਮੌਜੂਦਾ ਅਵਸਰਾਂ ਨੇ ਇਹੋ ਜਿਹਾ ਫਾਰਮੂਲਾ ਬਣਾਇਆ ਕਿ ਸਿਰਫ ਵਨ ਰੈਂਕ 1 ਜੀਐਸਆਰ ਔਰ ਓਵਰੀ ਹੀ ਇਨਾਂ ਨੇ ਜੀਸੀਓ ਔਰ ਨੂੰ ਨਾ ਮਾਤਰ ਦਿੱਤਾ ਤੇ ਆਪਣੇ ਅਫਸਰਾਂ ਨੂੰ ਪੂਰਾ ਅਧਿਕਾਰ ਦਿੱਤਾ ਪੂਰਾ ਸਭ ਕੁਝ ਦਿੱਤਾ ਅੱਜ ਤੱਕ ਅਸੀਂ 2 ਸੱਤਵੇਂ ਪੇ ਕਮਿਸ਼ਨ ਤੋਂ 2019 ਤੋਂ ਬਾਅਦ ਸਾਬਕਾ ਸੈਨਿਕਾਂ ਨੇ ਆਪਣੀਆਂ ਜੱਥੇਬੰਦੀਆਂ ਬਣਾ ਲਈਆਂ ਆਪਣੀਆਂ ਮੰਗਾਂ ਮੰਗਣੀਆਂ ਸ਼ੁਰੂ ਕਰ ਦਿੱਤੀਆਂ ਉਹਦੇ ਵਿੱਚ ਨਾ ਮਾਤਰ ਇਹਨਾਂ ਨੇ ਸਾਡੇ 'ਚ ਵਾਅਦਾ ਕਰਦੇ ਕਿ ਜੋ ਸਾਡੇ ਬੈਨੀਫੀਸ਼ੀਅਰੀ ਸਾਨੂੰ ਮਿਲਦੇਗੇ ਹੁਣ 8ਵਾਂ ਪੇ ਕਮਿਸ਼ਨ 2026 ਚੌਥ ਹੋ ਰਿਹਾ ਪਹਿਲੂ ਜਵਾਨ ਔਰ ਜੀਸੀਓ ਜਾਗੇ ਨਹੀਂ ਸੀ ਕੋਣ ਜਵਾਨ ਔਰ ਜੀਐਸਆਓ ਜਾਗ ਚੁੱਕੇ ਆ ਇਹ ਕਰਕੇ ਅਸੀਂ ਪ੍ਰਧਾਨ ਮੰਤਰੀ ਸਾਹਿਬ ਨੂੰ ਆਪਣੀਆਂ ਮੰਗਾਂ ਦੇ ਦੇ ਤੇ ਹਰ ਡਿਸਟ੍ਰਿਕਟ ਡਿਸਟ੍ਰਿਕਟ ਦੇ ਵਿੱਚੋਂ ਡੀਸੀ ਸਾਹਿਬ ਦੇ ਥਰੂ ਪ੍ਰਧਾਨ ਮੰਤਰੀ ਨੂੰ ਭੇਜ ਰਹੇ ਹਾਂ ਕਿ ਆਕਮਾ ਪੇਕ ਮਿਸ਼ਨ ਆਉਟ ਹੋਣ ਤੋਂ ਪਹਿਲਾਂ ਸਾਬਕਾ ਸੈਨਿਕਾਂ ਦੀ ਇੱਕ ਫੈਡਰੇਸ਼ਨ ਬਣੀ ਹੈ ਇੱਕ ਸੰਗਠਨ ਬਣਿਆ ਆਂਡ ਇੰਡੀਆ ਦਾ ਫੈਡਰੇਸ਼ਨ ਉਹਨਾਂ ਨਾਲ 11 ਮੈਂਬਰੀ ਨਾਲ ਗੱਲਬਾਤ ਕਰੋ ਕਿ ਸਾਨੂੰ ਏਅਰ ਪੇਕ ਕਮਿਸ਼ਨ ਚ ਕੀ ਦੇ ਦਿਓ ਇੰਨਾ ਕਾ ਸਾਡੇ ਅਫਸਰਾਂ ਨੇ ਪਹਿਲੂ ਬੀਐਸਐਫ ਸੀਆਰਪੀ ਨੂੰ ਆਊਟ ਕੀਤਾ ਕਿ 60 ਸਾਲ ਨੌਕਰੀ ਕਰਦੇ ਆ ਇਹਨਾਂ ਨੂੰ ਵਨ ਰੈਂਕ ਵਨ ਲਾਗੂ ਨਹੀਂ ਆ ਤੇ ਮੈਂ ਇਹਨਾਂ ਅਫਸਰਾਂ ਨੂੰ ਪੁੱਛਣਾ ਚਾਹੁੰਦਾ ਕਿ ਜੇ ਬੀਐਸਐਫ ਸੀਆਰਪੀ ਜਵਾਨਾਂ ਨੂੰ ਲਾਗੂ ਨਹੀਂ ਸੀ ਤੇ ਅਫਸਰ ਵੀ 60 ਸਾਲ ਨੌਕਰੀ ਕਰਕੇ ਆਉਂਦੇ ਅਫਸਰ ਨੂੰ ਕਿੱਦਾਂ ਸਟ ਵਨ ਰੈਂਕ ਵਨ ਪੈਨਸ਼ਨ ਲਾਗੂ ਹੋਊਗੀ ਇਹਦੇ ਮੁੱਤੇ ਦੇ ਫੈਡਰੇਸ਼ਨ ਵੱਲੋਂ ਆਲ ਇੰਡੀਆ ਦੇ ਵਿੱਚ ਡੀਸੀ ਕਲੈਕਟਰਾਂ ਨੂੰ ਮੰਗ ਪੱਤਰ ਦਿੱਤੇ ਜਾਣ ਨੇ ਜਿਹਦੇ ਵਿੱਚ ਸਾਡੀਆਂ ਮੁੱਖ ਮੰਗਾਂ ਨੇ ਵਨ ਰੈਂਕ ਵਨ ਪੈਨਸ਼ਨ ਜੋ ਕਿ ਸਾਨੂੰ ਸਾਡੇ ਬੰਦੀ ਉਹ ਦਿੱਤੀ ਜਾਵੇ ਦੂਸਰਾ ਪੁਆਇੰਟ ਹੈ ਇਕੁਅਲ ਮਿਲਟਰੀ ਸਰਵਿਸ ਪੇਜ ਜਿੱਦਾਂ ਇਹਨਾਂ ਨੇ ਮਿਲਟਰੀ ਸਰਵਿਸ ਪੇਜ 'ਚ ਫਰਕ ਪਾਇਆ ਸੀ ਸਭ ਤੋਂ ਜ਼ਿਆਦਾ ਖਤਰਾ ਜਵਾਨ ਨੂੰ ਹੁੰਦਾ ਹੈ ਜਵਾਨ ਅੱਗੇ ਹੁੰਦਾ ਹੈ ਇਹਨਾਂ ਨੇ ਜਵਾਨ ਨੂੰ 5200 ਦਿੱਤੀ ਇੱਕ ਜਿਹੜੀ ਐਮਐਨ ਸਾਡੀ ਭੈਣ ਟੀਕਲ ਆਉਂਦੀ ਹੈ ਹਸਪੀਟਲ ਏਸੀ 'ਚ ਬੈਠ ਕੇ ਉਹਨੂੰ 10500 ਦਿੱਤੀ ਅਫਸਰ ਜਿਹੜਾ ਬੈਂਕਰ 'ਚ ਬੈਠ ਕੇ ਹੁਕਮ ਦਿੰਦਾ ਆ ਉਹਨੂੰ 15000 ਕੁਝ ਦਿੱਤ ਆਸੀਂ ਉਹ ਮਿਲਟੀ ਸਰਵਿਸ ਪੇ ਕਿੰਨਾ ਕਿ ਬਰਾਬਰ ਕਰ ਸਕਦੇ ਫਿਰ ਦੂਸਰੀ ਇਹਨਾਂ ਨੇ ORP ਬੈਂਫੀਟ ਵਿੱਚ ਜਿਹੜੀ ਮਿਊਚਰ ਜਿੱਦਾਂ 16 ਸਾਲ ਨੌਕਰੀ ਕਰਕੇ ਕੋਈ ਆ ਜਾਂਦਾ ਐ ਅਪਲੀਕੇਸ਼ਨ ਦੇ ਕੇ 24 ਸਾਲ ਨੌਕਰੀ ਕਰਕੇ ਕੋਈ ਅਪਲੀਕੇਸ਼ਨ 3 ਹਰ ਸਾਲ ਕੋਈ ਸਾਡੀ ਉਹ ਮੰਗਿਆ ਕਿ ਉਹਨਾਂ ਨੂੰ ਫੀਚਰ ਜਨ ਆਉਂਦੇ ਨੇ ਉਹਨਾਂ ਨੂੰ ਵੀ ਵਨ ਲਾਗੂ ਹੋਣਾ ਚਾਹੀਦਾ ਸਾਡੀ ਇਹ ਮੰਗਿਆ ਤੀਸਰਾ ਬਾਕੀ ਇਹਨਾਂ ਨੇ ਇੱਕ ਬਹੁਤ ਵੱਡਾ ਜਵਾਨਾਂ ਨਾਲ ਫਰਕ ਕੀਤਾ ਇਨਸਾਨੀਅਤ ਨਾਲ ਫਰਕ ਕੀਤਾ ਦੇਖੋ ਇੱਕ ਅਵਸਰ ਬੰਦਾ ਇੱਕ ਜਵਾਨ ਭਰਤੀ ਹੁੰਦਾ ਜਦੋਂ ਸਰਕਾਰ ਸਾਨੂੰ ਭਰਤੀ ਕਰਦੀ ਆ 1 ਇੰਚ ਵੀ ਘਟੋਏ ਤਾਂ ਸਾਨੂੰ ਭਰਤੀ ਚ ਉਪਰੇ ਕਰਕੇ ਖੜਾ ਕਰ ਦਿੰਦੀ ਕਿ ਤੁਸੀਂ ਭਰਤੀ ਤੇ ਲੈ ਕੇ ਨੂੰ ਜੋ ਜਵਾਨਾਂ ਨਾ ਵੀ ਇਹ ਕਰਦੀਆਂ ਅਫਸਰਾਂ ਨਾ ਵੀ ਇਹ ਕਰਦੇ ਜਦੋਂ ਜਵਾਨ ਦੀ ਬਾਹ ਕੱਟੀ ਜਾਂਦੀ ਆ ਉਹ ਅਪਾਜ ਹੋ ਜਾਂਦਾ ਤੂੰ ਉਹਨੂੰ 40000 ਰੁਪਿਆ ਦੇ ਦਿੰਦੀ ਆ ਤੇ ਜਦੋਂ ਅਫਸਰ ਦੀ ਬਾਹ ਕੱਟੀ ਜਾਂਦੀ ਆ ਤੂੰ ਉਹਨੂੰ 2.5 ਲੱਖ ਦੇ ਦਿੰਦੇ ਕਿਉਂ ਫਰਕ ਅੰਗ ਪੈਰ ਦੇ ਵਿੱਚ ਕਿਉਂ ਫਰਕ ਇਹ ਕੇ ਸਾਡਾ ਮੁੱਦਾ ਇਹਨਾਂ ਦੇ ਵੱਲੋਂ ਇੱਕ ਵਾਂਗ ਹੈ